Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਖਬਰ ਗੋਲਡਨ ਫੋਰੈਸਟ ਇੰਡੀਆ ਲਿਮਟਿਡ ਦੇ ਬਾਰੇ। ਅੱਜ ਇਸ ਮਾਮਲੇ ਤੇ ਤਿੰਨ ਮੈਂਬਰੀ ਜੱਜਾਂ ਦੀ ਕਮੇਟੀ, ਜਿਹੜੀ ਕਿ ਸੁਪਰੀਮ ਕੋਰਟ ਵੱਲੋਂ ਨਿਯੁਕਤ ਕੀਤੀ ਗਈ ਹੈ, ਉਹਨੇ ਡੇਰਾ ਬਸੀ ਦੇ ਇਲਾਕੇ 'ਚ ਪੈਂਦੇ ਪਿੰਡ ਝਰਮੜੀ, ਜਿੱਥੇ ਉਹਨਾਂ ਦਾ ਮੁੱਖ ਦਫ਼ਤਰ ਹੈ, ਉੱਥੇ ਇੱਕ ਬੈਠਕ ਕੀਤੀ। ਬੈਠਕ ਦੇ ਵਿੱਚ ਪ੍ਰਸ਼ਾਸਨ ਵੱਲੋਂ ਸ਼ਾਮਲ ਹੋਏ ਐਸਡੀਐਮ ਡੇਰਾਬੱਸੀ ਮਿਸਟਰ ਗੁਪਤਾ ਤੇ ਐਸਪੀ ਜ਼ੀਰਕਪੁਰ ਨੇ ਸ਼ਾਮਲ ਹੋਣਾ ਸੀ, ਪਰ ਉਹਨਾਂ ਦਾ ਤਬਾਦਲਾ ਹੋ ਗਿਆ। ਨਵੀਂ ਐਸਪੀ ਉੱਥੇ ਆਈ ਆ, ਮੈਡਮ ਗਜ਼ਲਪ੍ਰੀਤ ਕੌਰ ਆਈਪੀਐਸ, ਉਹ ਸ਼ਾਮਲ ਮੀਟਿੰਗ ਦੇ ਵਿੱਚ ਨਹੀਂ ਹੋ ਸਕੇ। ਤੇ ਉੱਥੇ ਪਹੁੰਚੇ ਹੋਏ ਸੀ ਕੁਝ ਖੱਬੇ ਪੱਖੀ ਪਾਰਟੀਆਂ ਦੇ ਐਕਟਿਵਿਸਟ, ਤੇ ਉੱਥੇ ਨਿਮੰਤਰਣ ਮੈਨੂੰ ਵੀ ਦਿੱਤਾ ਗਿਆ, ਮੈਂ ਵੀ ਪਹੁੰਚਿਆ ਤੇ ਮੈਂ ਕੀ ਵੇਖਿਆ, ਕੀ ਜਾਣਿਆ, ਉਹ ਤੁਹਾਨੂੰ ਹੁਣ ਸੁਣਾਵਾਂਗੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਸਾਨੂੰ ਇਹ ਪਤਾ ਲੱਗਾ ਕਿ ਜੱਜਿਸ ਦੀ ਕਮੇਟੀ ਨੇ ਫੈਸਲਾ ਕੀਤਾ ਕਿ ਜਿਹੜੀ ਜੀਰੀ ਦੀ ਫਸਲ ਖੇਤਾਂ 'ਚ ਖੜੀ ਹੈ, ਕਰੀਬ ਇੱਕ ਹਜ਼ਾਰ ਪੰਜ ਸੌ ਤੇ ਅਠਵੰਜਾ ਏਕੜ ਇਕੱਤੀ ਪਿੰਡਾਂ 'ਚ, ਉਹ ਕਿਸਾਨਾਂ ਨੂੰ ਵੱਢਣ ਨਹੀਂ ਦਿੱਤੀ ਜਾਏਗੀ ਜਿਹੜੇ ਨਜਾਇਜ਼ ਕਾਬਜ਼ਕਾਰ ਨੇ। ਐਸਡੀਐਮ ਡੇਰਾਬੱਸੀ ਨੇ ਕੁਝ ਦਿਨ ਪਹਿਲਾਂ ਸਾਰੇ ਪਿੰਡਾਂ ਦੇ ਵਿੱਚ ਮੁਨਿਆਦੀ ਕਰਾਈ ਸੀ ਕਿ ਫਸਲ ਕੱਟਣ ਵਾਲੇ ਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਅੱਜ ਦੁਬਾਰਾ ਇਹ ਮੁਨਿਆਦੀ ਕਰਾਈ ਗਈ ਹੈ ਕੁਝ ਉਹਨਾਂ ਪਿੰਡਾਂ ਦੇ ਵਿੱਚ ਜਿੱਥੋਂ ਇਹ ਰਿਪੋਰਟਾਂ ਮਿਲ ਰਹੀਆਂ ਸੀ ਕਿ ਕੁਝ ਕਿਸਾਨਾਂ ਨੇ ਜੀਰੀ ਵੱਢਣ ਦੀ ਕੋਸ਼ਿਸ਼ ਕੀਤੀ ਆ। ਸੋ ਬੈਠਕ ਦੇ ਵਿੱਚ ਫੈਸਲਾ ਹੋਇਆ ਕਿ ਆਉਂਦੇ ਇੱਕ ਦੋ ਦਿਨ ਦੇ ਵਿੱਚ ਜੱਜਾਂ ਦੀ ਕਮੇਟੀ ਦਾ ਸਟਾਫ ਪੂਰੀ ਡਿਟੇਲ ਬਣਾ ਕੇ ਪ੍ਰਸ਼ਾਸਨ ਨੂੰ ਦੇਵੇਗਾ ਕਿ ਕਿੰਨੇ ਏਕੜ ਜ਼ਮੀਨ ਤੇ ਫਸਲ ਖੜੀ ਹੈ ਤੇ ਕਿੰਨੀ ਉਹਨਾਂ ਦੀ ਜ਼ਮੀਨ ਹੈ, ਉਹਦੇ ਖਸਰਾ ਨੰਬਰ ਵਗੈਰਾ ਕੀ ਨੇ, ਤੇ ਫਿਰ ਉਸ ਤੇ ਪ੍ਰਸ਼ਾਸਨ ਫਸਲ ਸੁੱਕਣ ਤੇ ਕਾਰਵਾਈ ਕਰੇਗਾ, ਹਾਰਵੈਸਟਿੰਗ ਯਾਨੀ ਕਿ ਕਟਾਈ ਕਰੇਗਾ। ਬੀਤੇ ਦਿਨੀ ਮੀਂਹ ਪੈਣ ਕਾਰਨ ਵੀ ਜੀਰੀ ਕੁਛ ਗਿੱਲੀ ਹੋ ਗਈ ਤੇ ਉਹ ਕੱਟਣ ਲਈ ਤਿਆਰ ਨਹੀਂ ਸੀ, ਤੇ ਇਸ ਕਰਕੇ ਸਮਾਂ ਮਿਲ ਗਿਆ ਜੱਜਸ ਦੀ ਕਮੇਟੀ ਨੂੰ ਅਤੇ ਪ੍ਰਸ਼ਾਸਨ ਨੂੰ ਕਿ ਉਹ ਨਜਾਇਜ਼ ਕਾਬਜ਼ਕਾਰਾਂ ਨੂੰ ਇਹ ਫਸਲ ਨਾ ਵੱਢਣ ਦੇਣ। ਪਿਛਲੇ ਕਈ ਸਾਲਾਂ ਤੋਂ ਇਹ ਨਜਾਇਜ਼ ਕਾਬਜ਼ਕਾਰ ਫਸਲ ਕੱਟ ਰਹੇ ਸੀ ਤੇ ਕਮੇਟੀ ਦੇ ਖਾਤੇ ਦੇ ਵਿੱਚ ਧੇਲਾ ਨਹੀਂ ਸੀ ਜਾਂਦਾ।
ਇੱਥੇ ਸ਼ਾਬਾਸ਼ ਦੇਣੀ ਬਣੇਗੀ ਜੜੌਤ ਪਿੰਡ ਦੇ ਸਾਬਕਾ ਸਰਪੰਚ ਗੁਰਦੇਵ ਸਿੰਘ ਤੇ ਖੱਬੇ ਪੱਖੀ ਜਥੇਬੰਦੀਆਂ ਦੇ ਸੁਰਿੰਦਰ ਸਿੰਘ, ਬਲਵਿੰਦਰ ਸਿੰਘ, ਜਗਤਾਰ ਸਿੰਘ ਨੂੰ, ਨਾਲ ਸਤਨਾਮ ਦੌਂ ਸੋਸ਼ਲ ਐਕਟਿਵਿਸਟ, ਜਿਨ੍ਹਾਂ ਨੇ ਇਹ ਮਾਮਲਾ ਜ਼ੋਰਦਾਰ ਤਰੀਕੇ ਉਠਾਇਆ, ਪ੍ਰਸ਼ਾਸਨ ਨੂੰ ਵੀ ਜਗਾਇਆ ਤੇ ਜੱਜਾਂ ਦੀ ਕਮੇਟੀ ਨੂੰ ਵੀ ਚੁਸਤ ਦਰੁਸਤ ਕੀਤਾ, ਕਿਉਂਕਿ ਕਾਫੀ ਲੋਕ ਇਹ ਮਹਿਸੂਸ ਕਰ ਰਹੇ ਸੀ ਕਿ ਕਮੇਟੀ ਕਾਰਵਾਈ ਕਰਨ ਦੇ ਵਿੱਚ ਬਹੁਤ ਸਲੋ ਆ। ਖੈਰ, ਹੁਣ ਸਾਰਾ ਕੁਝ ਗਤੀ ਫੜ ਚੁੱਕਿਆ ਤੇ ਅੱਜ ਸਾਨੂੰ ਐਸਡੀਐਮ ਸਾਹਿਬ ਨੇ ਵੀ ਇਹ ਗੱਲ ਦੀ ਪੁਸ਼ਟੀ ਕੀਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਨਜਾਇਜ਼ ਕਾਬਜ਼ਕਾਰਾਂ ਤੇ ਸਖਤ ਕਾਰਵਾਈ ਹੋਏਗੀ। ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜੇ ਲੋਕਾਂ ਨੇ ਪਿਛਲੀ ਵਾਰੀ ਦੇ ਪਿਛਲੀ ਫਸਲ ਦੇ ਬਾਰਾਂ ਹਜ਼ਾਰ ਤੈਅ ਜਿਹੜੇ ਪ੍ਰਤੀ ਕਿੱਲਾ ਜਮ੍ਹਾਂ ਨਹੀਂ ਕਰਾਏ, ਉਹਨਾਂ ਦੇ ਵਿਰੁੱਧ ਰਿਕਵਰੀ ਪ੍ਰੋਸੀਡਿੰਗ ਸ਼ੁਰੂ ਕੀਤੀਆਂ ਜਾਣਗੀਆਂ ਕਾਨੂੰਨੀ ਤੌਰ ਤੇ। ਸਾਨੂੰ ਇਹ ਵੀ ਪਤਾ ਲੱਗਾ ਪੱਚੀ ਤੀਹ ਕਿਸਾਨਾਂ ਨੇ ਇਹੋ ਜਿਹੇ ਚੈੱਕ ਦਿੱਤੇ ਆ, ਉਹਨਾਂ ਦੇ ਉੱਤੇ ਰਕਮ ਨਹੀਂ ਭਰੀ ਤੇ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਵੀ ਨਹੀਂ ਹੈਗੇ, ਤੇ ਉਹਦੇ ਉੱਤੇ ਜੱਜਸ ਦੀ ਕਮੇਟੀ ਹੁਣ ਉਹਨਾਂ ਚੈੱਕਾਂ ਤੇ ਕਾਰਵਾਈ ਕਰੇਗੀ ਤੇ ਰਿਕਵਰੀ ਪ੍ਰੋਸੀਡਿੰਗ ਸ਼ੁਰੂ ਹੋਏਗੀ। ਲੋ, ਤੁਹਾਨੂੰ ਹੁਣ ਗੋਲਡਨ ਫੋਰੈਸਟ ਜ਼ਮੀਨ ਦੇ ਪਿਛੋਕੜ ਬਾਰੇ ਕੁਝ ਦੱਸ ਦਈਏ, ਜਿਹੜੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ। ਹੁਣ ਤੱਕ ਚਾਰ ਸੌ ਉਨਾਨਵੇਂ ਇਸ਼ਾਰੀਆ ਜ਼ੀਰੋ ਛੇ ਕਰੋੜ ਰੁਪਏ ਦੀਆਂ ਜਾਇਦਾਦਾਂ ਵੇਚ ਕੇ ਕਮੇਟੀ ਵੱਲੋਂ ਇਨਵੈਸਟਰਸ ਨੂੰ ਦੇ ਦਿੱਤੀਆਂ ਗਈਆਂ ਨੇ। ਉਹਨਾਂ ਦਾ ਸੱਤਰ ਪਰਸੈਂਟ ਅਮਾਉਂਟ ਜਿਹੜਾ ਉਹ ਮੋੜਿਆ ਗਿਆ। ਤੁਹਾਨੂੰ ਅੱਗੇ ਡਿਟੇਲ ਦੱਸ ਦਿੰਦੇ ਹਾਂ ਕਿੰਨਿਆਂ ਕੁ ਦੀਆਂ ਮੋੜੀਆਂ ਗਈਆਂ। ਦਰਅਸਲ ਇਹਦੇ ਵਿੱਚ ਇੱਕ ਪ੍ਰੋਬਲਮ ਆਈ ਕਿ punjab ਸਰਕਾਰ ਤਹਿਤ ਕੰਮ ਕਰਦੇ ਫਾਈਨੈਂਸ਼ੀਅਲ ਕਮਿਸ਼ਨਰ ਰੈਵਨਿਊ ਨੇ ਪੱਚੀ ਪੰਜ ਬਾਰਾਂ ਨੂੰ ਇਸ ਜ਼ਮੀਨ ਨੂੰ ਸਰਪਲਸ ਡਿਕਲੇਅਰ ਕਰ ਦਿੱਤਾ ਸੀ under Punjab Land Reforms Act ਉੱਨੀ ਸੌ ਬਹੱਤਰ, ਤੇ ਇਹਦੇ ਨਾਲ ਚਾਰ ਹਜ਼ਾਰ ਇੱਕ ਸੌ ਤੇ ਉਣਹੱਤਰ ਏਕੜ ਜ਼ਮੀਨ ਜਿਹੜੀ ਸਾਰੇ punjab 'ਚ ਹੈ ਉਹ ਸਰਪਲਸ ਡਿਕਲੇਅਰ ਹੋ ਗਈ। ਫਿਰ ਜੱਜਸ ਦੀ ਕਮੇਟੀ ਨੇ ਇਸ ਨੂੰ ਚੈਲੰਜ ਕੀਤਾ। ਦੇਖੋ, ਇਸ ਤਰ੍ਹਾਂ ਪ੍ਰੋਸੀਜਰ ਹੁੰਦਾ, ਪਹਿਲਾਂ ਕਲੈਕਟਰ ਅਗਰੇਰੀਅਰ ਨੇ ਸਰਪਲਸ ਡਿਕਲੇਅਰ ਕੀਤੀ, ਫਿਰ ਐਫ ਸੀ ਆਰ ਨੇ ਡਿਕਲੇਅਰ ਕੀਤੀ ਸਰਪਲਸ, ਫਿਰ ਕਮੇਟੀ ਹਾਈ ਕੋਰਟ ਗਈ।
ਹਾਈ ਕੋਰਟ ਪਹਿਲਾਂ ਹਦਾਇਤਾਂ ਦੇ ਮੁਤਾਬਕ, ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਮੁਤਾਬਕ ਦਿੱਲੀ ਹਾਈ ਕੋਰਟ ਗਈ, ਕਿਉਂਕਿ ਸੁਪਰੀਮ ਕੋਰਟ ਨੇ ਕਹਿਤਾ ਸੀ ਸਾਰੇ ਮਾਮਲੇ ਦਿੱਲੀ ਹਾਈ ਕੋਰਟ ਦੇਖੂ। ਦਿੱਲੀ ਹਾਈ ਕੋਰਟ ਨੇ ਕਹਿਤਾ ਸਾਡੀ ਜੁਰਿਸਡਿਕਸ਼ਨ ਨਹੀਂ। ਫਿਰ Punjab and Haryana High Court petition ਪਾਈ ਗਈ, ਹਾਈ ਕੋਰਟ ਨੇ ਸਟੇਟਸ ਕੋ ਦਿੱਤਾ। ਸੋ ਇੱਥੇ ਇੱਕ ਚੀਜ਼ ਧਿਆਨ ਰੱਖਣ ਵਾਲੀ ਹੈ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਸਰਕਾਰ ਕਿਹਦੀ ਸੀ punjab 'ਚ? ਧਿਆਨ ਮਾਰੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਕਾਲੀ ਭਾਜਪਾ ਗੱਠਜੋੜ ਵਾਲੀ ਸਰਕਾਰ ਸੀ। ਸਾਨੂੰ ਅੱਜ ਕੁਝ ਸੂਤਰਾਂ ਨੇ ਦੱਸਿਆ ਕਿ ਦਰਅਸਲ ਅਕਾਲੀ ਦਲ ਦੇ ਕੁਝ ਨੇਤਾ ਇਸ ਵੱਧ ਰਹੀ ਕੰਪਨੀ ਦੇ ਵਿੱਚ ਹਿੱਸਾ ਮੰਗਦੇ ਸੀ ਤੇ ਸਭ ਤੋਂ ਪਹਿਲਾਂ ਇਸ ਕੰਪਨੀ ਦੇ ਵਿਰੁੱਧ ਪਰਚੇ ਦਰਜ ਕੀਤੇ punjab ਵਿਜੀਲੈਂਸ ਬਿਊਰੋ ਨੇ, ਇਨਕਮ ਟੈਕਸ ਨੇ ਨਹੀਂ, ਜਾਂ ਸੈਬੀ ਨੇ ਕੋਈ ਕਾਰਵਾਈ ਨਹੀਂ ਕੀਤੀ, ਈਡੀ ਨੇ ਕਾਰਵਾਈ ਨਹੀਂ ਕੀਤੀ, ਸੀਬੀਆਈ ਨੇ ਨਹੀਂ ਕੀਤੀ। ਇਹ ਜੇ ਫਾਈਨੈਂਸ਼ੀਅਲ ਫਰਾਡ ਸੀ ਤੇ ਵਿਜੀਲੈਂਸ ਦਾ ਮਾਮਲਾ ਤਾਂ ਸਰਕਾਰੀ ਅਧਿਕਾਰੀਆਂ ਵੱਲੋਂ ਭ੍ਰਸ਼ਟਾਚਾਰ ਨੂੰ ਰੋਕਣ ਸੰਬੰਧੀ ਹੁੰਦਾ। ਇਹ ਹੁਣ ਸਮਝ ਨਹੀਂ ਆਉਂਦੀ ਕਿ ਵਿਜੀਲੈਂਸ ਨੇ ਕਿਵੇਂ ਦਖਲ ਦਿੱਤਾ ਇਸ ਕੰਪਨੀ ਤੇ ਕਾਰਵਾਈ ਕਰਕੇ। ਪਰ ਚਰਚਾ ਇਹ ਹੈ ਲੋਕਾਂ 'ਚ ਕਿ ਅਕਾਲੀ ਦਲ ਦੇ ਕੁਝ ਵੱਡੇ ਲੀਡਰ ਇਸ ਕੰਪਨੀ ਦੇ ਵਿੱਚ ਆਪਣਾ ਸ਼ੇਅਰ ਪਾਉਣਾ ਚਾਹੁੰਦੇ ਸੀ, ਮੰਗਦੇ ਸੀ ਬਿਨਾਂ ਪੈਸੇ ਦਿੱਤੇ। ਅਗਲਾ ਤੱਥ ਸਾਨੂੰ ਇਸ ਕੰਪਨੀ ਬਾਰੇ ਇਹ ਪਤਾ ਲੱਗਿਆ ਕਿ ਕਮੇਟੀ ਵੱਲੋਂ ਜਦੋਂ ਹਾਈ ਕੋਰਟ ਦੇ ਵਿੱਚ ਐਫ ਸੀ ਆਰ ਦੇ ਫੈਸਲੇ ਨੂੰ ਚੈਲੰਜ ਕੀਤਾ ਗਿਆ ਤਾਂ ਪਿਛਲੇ ਵੀਹ ਸਾਲ ਤੋਂ ਉਹ ਪੈਂਡਿੰਗ ਹੈ ਤੇ ਹੁਣ ਕਮੇਟੀ ਨੇ ਸੁਪਰੀਮ ਕੋਰਟ ਨੂੰ ਦਰਖਾਸਤ ਕੀਤਾ, ਰਿਕੁਐਸਟ ਕੀਤੀ ਆ ਕਿ ਜੀ ਤੁਸੀਂ ਦਖਲ ਦੇ ਕੇ ਇਸ ਨੂੰ ਡਿਸਾਈਡ ਕਰਵਾਓ। ਇਸੇ ਤਰ੍ਹਾਂ ਉੱਤਰਾਖੰਡ ਦੇ ਵਿੱਚ ਵੀ ਜ਼ਮੀਨ ਨੂੰ ਡਿਕਲੇਅਰ ਕੀਤਾ ਗਿਆ ਸਰਪਲਸ, ਉੱਥੇ ਸੀਗਾ ਇੱਕ ਹਜ਼ਾਰ ਇੱਕ ਸੌ ਛਿਆਸੀ ਏਕੜ ਜ਼ਮੀਨ। ਇਹਨੂੰ ਵੀ ਜਿਵੇਂ punjab ਵਾਲਿਆਂ ਨੇ ਕੀਤਾ ਉਵੇਂ ਉੱਤਰਾਖੰਡ ਵਾਲਿਆਂ ਨੇ ਵੀ ਕਰਤਾ ਸੀ। ਉਹਦਾ ਮਾਮਲਾ ਹੇਠਾਂ ਚੱਲਦਾ ਏ ਡੀ ਐਮ ਦੇ, ਉੱਥੇ ਕਮੇਟੀ ਪਾਰਟੀ ਬਣੀ ਹੋਈ ਆ, ਉਹ ਬਾਈ ਸਾਲ ਤੋਂ ਲਟਕਿਆ ਹੋਇਆ, ਫੈਸਲਾ ਨਹੀਂ ਹੋ ਰਿਹਾ। ਤੇ ਅੱਗੇ ਤੁਹਾਨੂੰ ਦੱਸਦੇ ਹਾਂ ਕਿ ਦੋ ਹਜ਼ਾਰ ਅਠਾਰਾਂ ਤੱਕ ਕਮੇਟੀ ਨੇ ਬਿਆਲੀ ਜਾਇਦਾਦਾਂ ਜੀ ਐਫ ਆਈ ਐਲ ਦੀਆਂ, ਗੋਲਡਨ ਫੋਰੈਸਟ ਇੰਡੀਆ ਲਿਮਟਿਡ ਦੀਆਂ ਵੇਚੀਆਂ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹਨਾਂ ਦੇ ਕੋਲ ਟੋਟਲ ਕਲੇਮ ਕਿੰਨੇ ਆਏ ਇਨਵੈਸਟਰਸ ਦੇ। ਉਹ ਆਏ ਟੋਟਲ ਜੀ ਚੌਦਾਂ ਲੱਖ ਤਿਹੱਤਰ ਹਜ਼ਾਰ ਅੱਠ ਸੌ ਤੇ ਅਠਾਈ।
ਇਹਨਾਂ ਲੋਕਾਂ ਨੇ ਕਿਹਾ ਵੀ ਸਾਡੇ ਪੈਸੇ ਲੱਗੇ ਹੋਏ ਆ, ਕਿਰਪਾ ਕਰਕੇ ਮੋੜ ਦਿਓ। ਤੇ ਹੁਣ ਤੱਕ ਵਾਪਸ ਜਿਹੜੇ ਕੀਤੇ ਗਏ ਆ ਸੱਤਰ percent amount of total investment. ਇਹਨਾਂ ਲੋਕਾਂ ਜਿਹਨੇ ਸੌ ਰੁਪਏ ਲਾਇਆ ਸੀ ਉਹਨੂੰ ਸੱਤਰ ਰੁਪਏ ਦਿੱਤੇ ਗਏ। ਉਹ ਜਿਨ੍ਹਾਂ ਨੂੰ ਮੋੜੇ ਗਏ ਉਹਨਾਂ ਦੀ ਗਿਣਤੀ ਆ ਨੌ ਲੱਖ ਪਚਵੰਜਾ ਹਜ਼ਾਰ ਨੌ ਸੌ ਤਰਤਾਲੀ। ਸੋ ਉਹਨਾਂ ਦਾ ਪ੍ਰਿੰਸੀਪਲ ਅਮਾਉਂਟ, ਜਿਹੜਾ ਮੂਲ ਪੈਸਾ ਲਾਇਆ, ਉਹਦਾ ਸੱਤਰ ਪਰਸੈਂਟ ਪੇ ਬੈਕ ਹੋ ਗਿਆ। ਅੱਗੇ ਤੁਹਾਨੂੰ ਦਿਲਚਸਪ ਕਹਾਣੀ ਸੁਣਾਉਣਾ ਕਿ ਚੈੱਕ ਜਿਹੜੇ ਕੱਟ ਕੇ ਭੇਜੇ ਗਏ ਇਨਵੈਸਟਰਾਂ ਦੇ ਐਡਰੈਸ ਤੇ ਕਿ ਜੀ ਲਓ ਤੁਹਾਡੇ ਪੈਸੇ ਮੋੜੇ ਜਾਂਦੇ ਆ ਇਨਵੈਸਟਮੈਂਟ, ਉਹਨਾਂ ਚੋਂ ਤੇਈ ਹਜ਼ਾਰ ਅਠਾਨਵੇਂ ਚੈੱਕ ਵਾਪਸ ਮੁੜੇ ਆਏ ਕਮੇਟੀ ਕੋਲ। ਕਹਿੰਦੇ ਜੀ ਇਹ ਬੰਦੇ ਉੱਥੇ ਰਹਿੰਦੇ ਨਹੀਂ, ਔਰ ਦੁਬਾਰਾ ਭੇਜੇ ਗਏ। ਪਤਾ ਲੱਗਿਆ ਕਿ ਉਹਨਾਂ ਨੂੰ ਚੈੱਕ ਲੈਣ ਤੋਂ ਇਨਕਾਰ ਕਰਤਾ। ਸੋ ਇੱਥੇ ਇੱਕ ਗੱਲ ਆਉਂਦੀ ਆ, ਨੁਕਤਾ ਆਉਂਦਾ ਕਿ ਇਹ ਲੋਕਾਂ ਨੇ ਆਪਣੇ ਪੈਸੇ ਲੈਣ ਤੋਂ ਇਨਕਾਰ ਕਿਉਂ ਕੀਤਾ? ਜਾਂ ਤਾਂ ਉਹ ਐਡਰੈਸ ਬਦਲ ਗਏ, ਜਾਂ ਕੁਛ ਮਰ ਗਏ, ਜਾਂ ਫਿਰ ਇਹ ਦੋ ਨੰਬਰ ਦੇ ਪੈਸੇ ਸੀ, ਉਹਨਾਂ ਨੇ ਇਨਵੈਸਟ ਕੀਤੇ ਸੀ, ਉਹ ਬਾਈ ਚੈੱਕ ਵਾਪਸ ਲੈਣਾ ਨਹੀਂ ਸੀ ਚਾਹੁੰਦੇ, ਤੇ ਕਮੇਟੀ ਤਾਂ ਵੀ ਇੱਕ ਨੰਬਰ 'ਚ ਕੰਮ ਕਰੂਗੀ, ਤੇ ਇਸ ਕਰਕੇ ਉਹ ਚੈੱਕ ਜਿਹੜੇ ਹੈਗੇ ਆ ਅਨਡਿਲੀਵਰਡ ਵਾਪਸ ਆਏ ਤੇ ਕਮੇਟੀ ਕੋਲ ਪਏ ਨੇ। ਹੁਣ ਸੁਪਰੀਮ ਕੋਰਟ ਨੇ ਸੱਤ ਪੰਜ ਉੱਨੀ ਨੂੰ ਇੱਕ ਆਦੇਸ਼ ਦਿੱਤਾ, ਜਿਹਦੇ ਤਹਿਤ ਇਨਕਮ ਟੈਕਸ ਵਿਭਾਗ ਨੇ ਪ੍ਰਾਪਰਟੀਆਂ ਜਿਹੜੀਆਂ ਵੇਚੀਆਂ ਉਹ ਤੇਰਾਂ ਦਸ਼ਮਲਵ ਜ਼ੀਰੋ ਛੇ ਕਰੋੜ ਦੀਆਂ। ਮੈਂ ਤੁਹਾਨੂੰ ਟੋਟਲ ਪਹਿਲਾਂ ਦੱਸਤਾ, ਜਿਹੜੀ ਗੋਲਡਨ ਫੋਰੈਸਟ ਦੀ ਕਮੇਟੀ ਨੇ ਪ੍ਰਾਪਰਟੀ ਵੇਚੀ ਹੈ ਉਹ ਚਾਰ ਸੌ ਛਿਹੱਤਰ ਕਰੋੜ ਰੁਪਏ ਦੀ, ਤੇ ਜਿਹੜੀ ਇਨਕਮ ਟੈਕਸ ਨੇ ਵੇਚੀ ਆ ਉਹ ਹੈ ਤੇਰਾਂ ਦਸ਼ਮਲਵ ਜ਼ੀਰੋ ਛੇ ਕਰੋੜ ਦੀ। ਕੁੱਲ ਮਿਲਾ ਕੇ ਬਣ ਗਿਆ ਚਾਰ ਸੌ ਅਠਾਨਵੇਂ ਦਸ਼ਮਲਵ ਜ਼ੀਰੋ ਛੇ ਕਰੋੜ। ਇੰਨੇ ਪੈਸੇ ਕਮੇਟੀ ਵੱਲੋਂ ਪ੍ਰਾਪਰਟੀਆਂ ਵੇਚ ਕੇ ਦੇ ਦਿੱਤੇ ਗਏ ਆ, ਵੰਡੇ ਗਏ ਆ। ਤੇ ਨਾਲ ਹੀ ਹੁਣ ਤਾਜ਼ਾ ਜਿਹੜੀ ਅਸੀਂ ਡਿਵੈਲਪਮੈਂਟ ਤੁਹਾਨੂੰ ਜੋ ਸੁਪਰੀਮ ਕੋਰਟ 'ਚ ਪਿਛਲੀ ਤਰੀਕ ਤੇ ਹੋਈ ਸੀ ਉਹ ਦੱਸੀ ਸੀ ਪਿਛਲੀ ਖਬਰ ਦੇ ਵਿੱਚ ਕਿ ਤੇਲੰਗਾਨਾ ਦੇ ਵਿੱਚ ਜਿਹੜੀ ਬਕਾਇਆ ਪਈ ਜਾਇਦਾਦ ਹੈ ਉਹਨੂੰ ਵੇਚਣ ਦੇ ਹੁਕਮ ਮੁਨਿਆਦੀ ਰਾਹੀਂ, ਆਕਸ਼ਨ ਰਾਹੀਂ ਸੁਪਰੀਮ ਕੋਰਟ ਨੇ ਕਰ ਦਿੱਤੇ ਆ। ਦੋਸਤੋ, ਤੁਹਾਨੂੰ ਜੇ ਸਾਡੀ ਖਬਰ ਚੰਗੀ ਲੱਗੇ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ, ਤੇ ਮੈਂ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।